ਗੁਰਾਇਆ ਪੁਲਿਸ ਨੇ ਦੋ ਵਿਅਕਤੀਆਂ ਨੂੰ ਹਫੀਮ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਲੋਰ ਸਰਵਨ ਸਿੰਘ ਬਾਲ ਨੇ ਦੱਸਿਆ ਕਿ ਐਸਐਚਓ ਗੁਰਾਇਆ ਪਲਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਨੇ ਕਮਾਲਪੁਰ ਗੇਟ ਤੋਂ ਇਹ ਨਾਕਾਬੰਦੀ ਦੌਰਾਨ ਇੱਕ ਐਕਟਿਵਾ ਸਵਾਰ ਵਿਅਕਤੀ ਨੂੰ ਰੋਕ ਕੇ ਉਸ ਦੀ ਤਲਾਸ਼ੀ ਕਰ ਲਈ ਹੈ ਤੇ ਉਸ ਪਾਸੋਂ 600 ਗ੍ਰਾਮ ਹਫੀਮ ਬਰਾਮਦ ਕੀਤੀ ਗਈ ਹੈ ਜਿਸ ਦੀ ਪਛਾਣ ਨਰਿੰਦਰ ਸਿੰਘ ਉਰਫ ਨਿੰਦਾ ਪੁੱਤਰ ਕਰਨੈਲ ਸਿੰਘ ਵਾਸੀ ਗੁਰਨਾਨਕਪੁਰਾ ਮੁਹੱਲਾ ਗੁਰਾਇਆ ਵਜੋਂ ਹੋਈ ਹੈ ਜੋ ਪੇਸ਼ੇ ਵਜੋਂ ਡਰਾਈਵਰ ਦਾ ਕੰਮ ਕਰਦਾ ਹੈ ਦੂਸਰੇ ਵਿਅਕਤੀ ਦੀ ਪਛਾਣ ਰੋਸ਼ਨ ਲਾਲ ਰੋਸ਼ੀ ਵੱਈਆ ਐਸਐਮਓ ਕੇਤੇ ਡੀਐਸਪੀ ਵੱਲ ਨੇ ਕੀ ਕਿ ਦੱਸਿਆ ਤੁਸੀਂ ਵੀ ਸੁਣੋ ਮਾਨਜੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਨ ਕਪਈ ਖਾਕੀ ਵੱਲੋਂ ਨਸ਼ਾ ਰੋਧ ਅਤੇ ਮਾੜੇ ਅੰਸਰਾਂ ਰੋਧ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮਹਿਮ ਚਲਾਈ ਆ ਜਿਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆ ਥਾਣਾ ਗਰਾਿਆਂ ਦੇ ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਤੋਂ ਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈਗੀ ਆ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ ਇਹ ਉਹਦੀ شناخت ਦੋਨਾਂ ਦੀ ਲੋਕਲ ਰਹਿਣ ਵਾਲੇ ਨੇ ਇੱਕ ਦਾ ਨਾਮ ਨਰਿੰਦਰ ਸਿੰਘ ਹੈਗਾ ਤੇ ਇੱਕ ਇੱਕ ਦਾ ਨਾਮ ਰੋਸ਼ਨ لال ਹੈਗਾ ਜੀ ਕਿੱਥੇ ਰਹਿ ਗੁਰਾਇਆਂ ਇਹ ਗੁਰਾਇਆਂ ਲੋਕਲ ਕਸਬੇ ਦੇ ਰਹਿਣ ਵਾਲੇ ਨੇ ਕਿੰਨੇ ਜਣੇ ਤੋਂ ਇਹ ਕੰਮ ਕਰਦੇ ਸੀ ਇਹਨਾਂ ਦਾ ਅਸੀਂ ਦੋ ਦਿਨ ਦਾ ਪੁਲਿਸ ਡਿਮਾਂਡ ਲਿਆ ਹੋਇਆ ਹਾਂ ਉਹਨਾਂ ਪਰਸ਼ੀਸ਼ ਦੌਰਾਨ ਕਲੀਅਰ ਕਰਾਂਗੇ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ ਇਹਨਾਂ ਦੇ ਕੀ ਲਿੰਕਸ ਹਨ ਉਹ ਦਰਾਨੇ ਦੋ ਦਿਨ ਦੇ ਪੁਲਸ ਮਾਨ ਦੇ ਵਿੱਚ ਕਲੀਅਰ ਕਰਾਂਗੇ ਅਸੀਂ ਸਪਲਾਈਰ ਨਾਲ ਤੁਹਾਡੇ ਕੀ ਵੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨ ਇਹ ਕਿ ਕਿੱਥੇ ਵੇਚਦੇ ਸੀ ਇਹ ਸਦਾਰ ਸੀ ਜਾਂ ਆਪ ਖੁਦ ਖਾਂਦੇ ਸੀ ਜਾਂ ਕਿ ਵੇਚਦੇ ਸੀ ਲੈ ਕੇ ਕਿੰਨੇ ਦਿਨ ਤੋਂ ਆਰੇ ਕੋਸ਼ਿਸ਼ ਪਤਾ ਇਹ ਅਦਰ ਸਟੇਟ ਤੋਂ ਹੀ ਲੈ ਕੇ ਆਏ ਨੇ ਛਾਟਗਨ ਸਾਈਡ ਤੋਂ ਲੈ ਕੇ ਆਏ ਨੇ ਜੀ ਜਦੋਂ ਨਰਿੰਦਰ ਉਹ ਲੈ ਕੇ ਆਇਆ ਨਾਲ ਹੀ ਆ ਗਏ ਸੀ ਬਾਕੀ ਕਲੀਅਰ ਕਰਦੇ ਆ ਸਰ ਜੀ ਵਾਹਕਲ ਇਹਨਾਂ ਕੋ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ ਤੇ ਉਹ ਨਾਲ ਆਫੀਮ ਬਰਾਮਦ ਕੀਤੀ ਹੈਗੀ ਹੈ ਕੰਮ ਵਗੈਰਾ ਚੀਜ਼ ਵੀ ਨਾ ਨਵਿੰਦਰ ਸਿੰਘ ਦਾ ਇਹ ਦੂਸਰਾ ਦੋਸਰਾ ਨਿਰੰਦਰ ਤੇ ਅਬოვ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇਥੇ ਟੇਲਰ ਹੈਗਾ ਜੀ ਜਿਹੜਾ ਰੋਸ਼ਨ ਵਾਲਾ ਕਿੰਨੇ ਦਿਨ ਦਾ ਰਿਮਾਂਡ ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਜੀ ਇਹਦਾ ਪਹਿਲਾਂ ਦੂਸਰਾ ਤੈਨੂੰ ਉਹ ਵੈਰੀਫਿਕੇਸ਼ਨ ਕਰਦੇ ਹਾਂ ਜੀ ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਹਾਂ ਵੀ ਇੱਥੇ ਕੋਈ ਮਕਦਮਾ ਦਰਜ ਹੈ ਜਾਂ ਅਦਰ ਸਟੇਟਸ ਕੋਈ ਮਕਦਮਾ ਦਰਜ ਹੋਵੇ ਉਹ ਦਰਾਂ ਨੇ ਪੁਲਿਸ ਰਿਮਾਂਡ ਅਸੀਂ ਚੈੱਕ ਕਰ ਲਾਂਗੇ ਜੀ